ਵਿੱਚ ਵੀ ਹੁੰਮ ਹੁਮਾ ਕੇ ਪਹੁੰਚੀ ਹੈ ਜੀ। ਮੀਂਹ ਪੈ ਰਿਹਾ ਵਾ ਪੂਰਾ ਤੇ ਸੰਗਤ ਦੇਖ ਸਕਦੇ ਹੋ ਤੁਸੀਂ ਕਿੰਨੀ ਹੈ। ਤਾਂ ਘਰੇ ਬੈਠੀਆਂ ਨੇ, ਦਰਸ਼ਨ ਜ਼ਰੂਰ ਕਰੋ ਜੀ ਉਹਨਾਂ ਦੇ। ਤੇ ਕਾਫੀ ਲੋ ਜੀ, ਆ ਦੇਖੋ ਲਾਹੌਰੀ ਜੀਰਾ ਵੀ ਵਰਤਾਇਆ ਜਾ ਰਿਹਾ, ਲਾਹੌਰੀ ਜੀਰੇ ਦਾ ਵੀ ਲੰਗਰ ਸ਼ੁਰੂ ਹੋ ਗਿਆ ਹੁਣ। ਇੱਥੇ ਗਿਰੇ ਲੜਾਈ ਦੇ ਟਾਈਮ?
ਹਾਂਜੀ, ਲੜਾਈ ਟਾਈਮ ਡਿੱਗਿਆ ਸੀ ਬੰਬ, ਲੇਕਿਨ ਉਹ ਉੱਥੇ ਨਹੀਂ ਸੀ ਡਿੱਗਿਆ ਵੇ। ਉਹ ਮਈਆ ਦੇ ਇਦਾਂ ਦੀ ਕਿਰਪਾ ਕੀਤੀ ਸੀ।
ਸੇਵਾ ਕਰਦੇ ਹੋ ਨਾ ਜੀ?
ਹਾਂਜੀ, ਬਹੁਤ ਸ਼ਰਧਾ ਨਾਲ ਸੇਵਾ
ਅੱਛਾ, ਬਹੁਤ ਸ਼ਰਧਾ ਨਾਲ ਸੇਵਾ। ਕਾਦੀ ਕਾਦੀ ਭਾਜੀ? ਕੁਲਫੀਆਂ ਨੇ, ਹੋਰ ਕੀ ਹੈ ਜੀ ਆਪਣੇ ਕੋਲ? ਲਾਹੌਰੀ।
ਜੈਕਾਰਾ ਮਈਆ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਭਗਵਾਨ ਜੀ ਇਹ ਨਾ
ਹਾਂਜੀ, ਉਹ ਮਈਆ ਭਗਵਾਨ ਜੀ ਦਾ ਸਰੂਪ ਹੈ ਜੀ ਉਹ।
ਅੱਛਾ ਜੀ, ਉਹ ਵਾਲਾ ਨਾ?
ਹਾਂਜੀ, ਉਹੀ ਮਈਆ ਭਗਵਾਨ ਜੀ ਦਾ ਇਹ।
ਜੈਕਾਰਾ ਮਈਆ ਭਗਵਾਨ ਜੀ ਦਾ,
ਬੋਲ ਸਾਚੇ ਦਰਬਾਰ ਕੀ। ਦਰਬਾਰ ਦੇ ਮੇਲੇ ਵਿੱਚ ਆ ਰਿਹਾ ਵਾ, ਮੈਡੀਕਲ ਦੀ ਵੀ ਸੁਵਿਧਾ ਹੈਗੀ ਹੈ, ਕੋਈ ਮੈਡੀਕਲ ਦੀ ਐਮਰਜੈਂਸੀ ਕੋਈ ਵੀ ਬਾਈ ਚਾਂਸ।
ਜੈਕਾਰਾ ਮਈਆ ਭਗਵਾਨ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਦੀਪਕ ਕੁਮਾਰ।
ਕਿੰਨਾ ਚਿਰ ਹੋ ਗਿਆ ਆਪਾਂ ਨੂੰ ਸੇਵਾ ਕਰਦੇ ਤੇ?
ਸਾਨੂੰ ਤਾਂ 25 30 ਸਾਲ ਹੋ ਗਏ ਇੱਥੇ।
ਇਹ ਮਾਂ ਨਿੰਮੋ ਸਰਕਾਰ ਜੀ ਦਾ ਦਰਬਾਰ ਜੀ, ਇਸ ਟਾਈਮ ਗੱਦੀ ਨਸ਼ੀਨ ਹੈ ਵਿੱਚ। ਉਹ ਬਾਬਾ ਜੁਮੇ ਸ਼ਾਹ ਜੀ, ਜਿਹਨਾਂ ਨੇ ਇਹਨਾਂ ਦੀ ਸੇਵਾ ਕੀਤੀ।
ਅੱਛਾ, ਜਿਨ੍ਹਾਂ ਨੇ ਸੇਵਾ ਕੀਤੀ ਨਾ ਜੀ।
ਹਾਂਜੀ, ਰੁਤਬਾ।